ਅਸੀਂ ਤੇ ਅੱਗੇ ਤੋਂ ਸਰਕਾਰਾਂ ਨੂੰ ਵੋਟਾਂ ਪਾਣੀਆਂ ਹੀ ਨਹੀਂ। ਜਿਹੜੀ ਮਰਜ਼ੀ ਸਰਕਾਰ ਬਣ ਜੇ, ਅਸੀਂ ਸਰਕਾਰਾਂ ਨੂੰ ਕਿਸੇ ਵੀ ਵੀਰ ਭਰਾ ਨੇ ਵੋਟ ਨਹੀਂ ਪਾਣੀ।
ਹਾਂਜੀ, ਅਸੀਂ ਵੀਰ ਜੀ ਚੜ੍ਹਦੀ ਕਲਾ ਚ। ਸੋ ਨਿਹਾਲ, ਸਤਿ ਸ੍ਰੀ ਅਕਾਲ।
ਇੱਥੇ ਬਹੁਤ ਗਲਤ ਹੋ ਰਿਹਾ ਕਿਸਾਨਾਂ ਨਾਲ।
ਅਸੀਂ ਲੰਗਰ ਲੈ ਕੇ ਵੀ ਪਹੁੰਚੇ ਹਾਂ ਤੇ ਅਸੀਂ ਕਿਹਾ ਕਿਸਾਨਾਂ ਦੇ ਨਾਲ ਅਸੀਂ ਵੀ ਮੋਢੇ ਨਾਲ ਮੋਢਾ ਦੇਣਾ ਜਾ ਕੇ ਡਟ ਕੇ। ਹਾਂ
ਹੈਂ, ਇਹਨਾਂ ਨੂੰ ਕੋਈ ਸ਼ਰਮ ਚਾਹੀਦੀ ਆ, ਇਹਨਾਂ ਨੂੰ, ਹਰਿਆਣੇ ਵਾਲਿਆਂ ਨੂੰ, ਖੱਟਰ ਨੂੰ, ਕੋਈ ਮੋਦੀ ਨੂੰ।
ਉਹਨਾਂ ਨੂੰ ਕੀ ਹੱਕ ਬਣਦਾ ਇਹ ਬੰਬ ਵਗੈਰਾ ਚਲਾਉਣ ਦਾ, ਜ਼ਖਮੀ ਕਰਨ ਦਾ? ਇਹ ਵੀ ਕਿਸੇ ਮਾਂ ਦੇ ਪੁੱਤ ਨੇ।
ਜੀ, ਅਸੀਂ ਬਹੁਤ ਦੁਖੀ, ਸਾਡੇ ਕੋਲ ਵੇਖਿਆ ਨਹੀਂ ਜਾਂਦਾ। ਕਿਸਾਨਾਂ ਦਾ ਦਰਦ ਬਹੁਤ ਜ਼ਿਆਦਾ ਦਰਦ ਏ।
ਤਾਂ ਖਨੌਰੀ border ਤੇ ਖੜੇ ਆ, ਮੇਰੇ ਪਿੱਛੇ ਦੇਖ ਸਕਦੇ ਹੋ ਤੁਸੀਂ, ਗੱਡੀਆਂ ਹੀ ਗੱਡੀਆਂ, ਟਰਾਲੀਆਂ ਹੀ ਟਰਾਲੀਆਂ ਨੇ ਤੇ ਉਧਰਲੇ ਪਾਸੇ ਵੀ ਮੈਂ ਦਵਿੰਦਰ ਨੂੰ ਕਹੂੰਗਾ ਪਿੱਛੇ ਵੀ ਟਰਾਲੀਆਂ ਹੀ ਟਰਾਲੀਆਂ ਨੇ। ਜਿੱਥੇ ਬਜ਼ੁਰਗ ਨੌਜਵਾਨ ਇੱਥੇ ਆਏ ਨੇ, ਉੱਥੇ ਹੀ ਬੀਬੀਆਂ ਇੱਥੇ ਆਈਆਂ ਨੇ। ਤਾਂ ਗੱਲਬਾਤ ਕਰਾਂਗੇ। ਬੀਬੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ
ਤਾਂ ਤੁਸੀਂ ਇੱਥੇ ਆਏ ਹੋ, ਗੋਲੇ ਵਰ ਰਹੇ ਨੇ ਉਧਰੋਂ।
ਬਸ ਜੀ ਕੀ ਕਹੀਏ, ਜਦੋਂ ਸਾਡੀ ਸ- ਸੰਗਤ ਸਾ- ਸਹਿਮਤ ਏ, ਉਹਨਾਂ ਨੂੰ ਕੀ ਹੱਕ ਬਣਦਾ ਇਹ ਬੰਬ ਵਗੈਰਾ ਚਲਾਉਣ ਦਾ, ਜ਼ਖਮੀ ਕਰਨ ਦਾ? ਇਹ ਵੀ ਕਿਸੇ ਮਾਂ ਦੇ ਪੁੱਤ ਨੇ। ਵੇਖੋ, ਉਹਨਾਂ ਨੇ ਐਡਾ ਵੱਡਾ ਕੰਮ ਕਰਨ ਦੇ ਨੇ। ਅਸੀਂ ਇਹ ਬੀਬੀਆਂ ਲੰਗਰ ਪਕਾ ਕੇ ਉਧਰ ਵੀ ਦੇ ਰਹੀਆਂ ਨੇ, ਇੱਧਰ ਵੀ ਦੇ ਰਹੀਆਂ ਨੇ। ਉਹਨਾਂ ਦੇ ਪੁੱਤਰਾਂ ਨੂੰ, ਘਰ ਵਾਲਿਆਂ ਨੂੰ ਇਹ ਚੀਜ਼ ਕਰ ਰਹੇ ਨੇ, ਗਲਤ ਗੱਲ ਏ। ਚੁੱਪ ਕਰਕੇ ਜਦੋਂ ਸਾਡੀਆਂ ਸ- ਸਾਡੇ ਨੀ ਬੱਚੇ ਕੋਈ ਬੋਲਦੇ, ਸਾਡੇ ਵੀਰ ਭਰਾ ਨੀ ਕੁਝ ਬੋਲ ਰਹੇ, ਸਹਿਮ ਸਹਿਮਤੀ ਦੇ ਨਾਲ ਜਾ ਰਹੇ ਨੇ, ਇਹਨਾਂ ਨੂੰ ਕੀ ਹੱਕ ਬਣਦਾ ਏ?
ਤਾਂ ਇੱਧਰੋਂ ਮੰਨ ਲਓ ਅਹ, ਅਹ, ਜਿਹੜੇ ਸੈਂਕੜੇ ਨੌਜਵਾਨ ਨੇ ਇੱਥੇ ਜ਼ਖਮੀ ਕਰ ਦਿੱਤੇ ਗਏ ਨੇ, ਜਿਹੜੇ ਬਜ਼ੁਰਗ ਨੇ ਉਹ ਵੀ ਜ਼ਖਮੀ ਕਰ ਦਿੱਤੇ ਗਏ ਨੇ ਗੋਲੇ ਮਾਰ-ਮਾਰ ਕੇ।
ਹਾਂਜੀ ਹਾਂਜੀ, ਬਹੁਤ ਜ਼ਿਆਦਾ ਜ਼ਖਮੀ ਕੀਤੇ ਨੇ।
ਕਈਆਂ ਦੀਆਂ ਅੱਖਾਂ ਨਿਕਲ ਚੁੱਕੀਆਂ।
ਅਸੀਂ ਵੇਖਿਆ, ਸਾਡੇ ਤੋਂ ਵੇਖਣ ਹਾ- ਹਾਲ ਨਹੀਂ ਇਹ ਵੇਖਿਆ ਜਾਂਦਾ ਇਹਨਾਂ ਦਾ। ਦੇਖੋ, ਇੰਨੇ ਜ਼ਖਮੀ ਹੋਏ ਨੇ, ਸਾਰਾ ਕਸੂਰ ਕਸੂਰ
ਹਾਂਜੀ, ਅਸੀਂ ਬਹੁਤ ਦੁਖੀ, ਸਾਡੇ ਕੋਲ ਵੇਖਿਆ ਨਹੀਂ ਜਾਂਦਾ। ਕਿਸਾਨਾਂ ਦਾ ਦਰਦ ਬਹੁਤ ਜ਼ਿਆਦਾ ਦਰਦ ਏ, ਸਾਡੇ ਕੋਲ ਵੇਖ ਨਹੀਂ ਹੁੰਦਾ ਪਿਆ।
ਕਿਸਾਨਾਂ ਦੀਆਂ ਅੱਖਾਂ ਦੇ ਵਿੱਚ ਕੀ ਹੋ ਗਿਆ?
ਅੱਖਾਂ ਦੇ ਵਿੱਚ ਆ ਗੋਲੇ ਮਾਰੇ ਨੇ, ਬਰੂਦ ਦੇ ਗੋਲੇ ਮਾਰੇ, ਅੱਖਾਂ ਕੱਢੀਆਂ ਕਿਸਾਨਾਂ ਦੀਆਂ। ਇੱਕ ਸਾਡਾ ਵੀਰ ਹੁਣੇ ਅੱਖ ਕੱਢ ਦਿੱਤੀ, ਉਹ ਲੈ ਗਏ ਨੇ ਹੁਣ ਐਂਬੂਲੈਂਸ ਚ ਪਾ ਕੇ। ਹਾਂਜੀ, ਗੋਲੇ ਵੱਜੇ, ਅੱਖਾਂ ਦੇ ਉੱਤੇ ਗੋਲੇ ਮਾਰੀ ਜਾਂਦੇ, ਗੋਲੀਆਂ ਚਲਾਉਂਦੇ ਨੇ ਅੱਗੋਂ, ਗੋਲੇ ਚਲਾਉਂਦੇ ਨੇ।
ਅੱਛਾ, ਅੱਖਾਂ ਦੇ ਉੱਤੇ ਗੋਲੇ ਵੱਜੇ।
ਜਦੋਂ ਸ- ਕਿਸਾਨ ਸ਼ਾਂਤਮਈ ਨਾਲ ਬੈਠੇ ਨੇ, ਇਹਨਾਂ ਦਾ ਕੀ ਹੱਕ ਵੇ? ਇਹਨਾਂ ਦਾ ਕੀ ਮਤਲਬ ਏ ਗੋਲੇ ਚਲਾਉਣਾ?
ਤਾਂ ਸ਼ਾਂਤ
ਇਹਨਾਂ ਨੇ ਜਾਣ ਕਿਉਂ ਨਹੀਂ ਦਿੰਦੇ? ਕੀ ਵਜ੍ਹਾ ਹੈ ਇਹਦੇ ਪਿੱਛੇ ਵੀ ਕਿਉਂ ਨਹੀਂ ਜਾਣ ਦਿੰਦੇ? ਸਰਕਾਰਾਂ ਦਾ ਇਹ ਕੋਈ ਚੰਗ- ਕੰਮਾਂ ਕੰਮ ਚੰਗਾ ਥੋੜਾ ਏ। ਵੋਟਾਂ ਦੇ ਲੈਣ ਲੱਗਿਆ ਇਹਨਾਂ ਦਾ ਕੁਝ ਹੋਰ ਹੁੰਦਾ ਹੈ। ਅਸੀਂ ਤੇ ਅੱਗੇ ਤੋਂ ਸਰਕਾਰਾਂ ਨੂੰ ਵੋਟਾਂ ਪਾਣੀਆਂ ਹੀ ਨਹੀਂ। ਜਿਹੜੀ ਮਰਜ਼ੀ ਸਰਕਾਰ ਬਣ ਜੇ, ਅਸੀਂ ਸਰਕਾਰਾਂ ਨੂੰ ਕਿਸੇ ਵੀ ਵੀਰ ਭਰਾ ਨੇ ਵੋਟ ਨਹੀਂ ਪਾਣੀ। ਸਾਡੀ ਵੋਟ ਨਜਾਇਜ਼ ਚਲੀ ਜਾਏ, ਸਾਨੂੰ ਕੋਈ ਚੱਕਰ ਨਹੀਂ, ਪਰ ਅਸੀਂ ਵੋਟ ਨਹੀਂ ਪਾਣੀ ਇਹਨਾਂ ਨੂੰ।
ਸਹੀ ਆ। ਤਾਂ ਬੀਬੀ, ਤੁਸੀਂ ਝੰਡਾ ਚੱਕੀ ਖੜੇ ਹੋ, ਚੜ੍ਹਦੀ ਕਲਾ ਚੋਂ ਪੂਰਾ?
ਹਾਂਜੀ, ਅਸੀਂ ਵੀਰ ਜੀ ਚੜ੍ਹਦੀ ਕਲਾ ਚ। ਸੋ ਨਿਹਾਲ, ਸਤਿ ਸ੍ਰੀ ਅਕਾਲ।
ਕਿਸਾਨ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਕਿਸਾਨ ਏਕਤਾ ਕਿਸਾਨ ਏਕਤਾ।
ਤਾਂ ਬੱਚੇ ਵੀ ਆਏ ਹੋਏ ਨੇ, ਬੱਚਿਆਂ ਨਾਲ ਵੀ ਗੱਲਬਾਤ ਕਰਾਂਗੇ। ਬੱਚੇ ਕ- ਕਿਹੜੀ ਕਲਾਸ 'ਚ ਪੜ੍ਹਦੇ ਹੋ?
ਫਿਫਥ।
ਫਿਫਥ ਕਲਾਸ ਦੇ ਵਿੱਚ ਪੜ੍ਹਦੇ ਹੋ, ਇੱਥੇ ਆਏ ਹੋ?
ਹਾਂਜੀ। ਹਾਂਜੀ।
ਹੂੰ ਤਾਂ ਇੱਥੇ ਆ ਕੇ ਕੀ ਦੇਖਿਆ? ਬੰਬ ਨੇ ਜਿਹੜੇ ਕਿਸਾਨਾਂ ਦੇ ਉੱਪਰ ਸਿੱਟੇ ਜਾ ਰਹੇ ਨੇ, ਅਥਰੂ ਗੈਸ ਦੇ ਗੋਲੇ ਸਿੱਟੇ ਜਾ ਰਹੇ ਨੇ।
ਹਾਂਜੀ, ਉਹਨਾਂ ਦੀ ਅੱਖਾਂ ਵੀ ਨਿਕਲ ਚੁੱਕੀਆਂ ਨੇ, ਜ਼ਖਮੀ ਹੋ ਚੁੱਕੇ ਨੇ ਜੀ।
ਅਥਰੂ ਗੈਸ ਦੇ ਗੋਲੇ ਨੇ ਜਿਹੜੇ ਸਿੱਟੇ ਗਏ ਨੇ।
ਹਾਂਜੀ ਹਾਂਜੀ।
ਹੂੰ ਹੂੰ ਹੂੰ, ਸਹੀ ਹੈ। ਤਾਂ ਇੱਧਰ ਬੱਚੇ, ਤੁਸੀਂ ਕਿਹੜੀ ਕਲਾਸ 'ਚ ਪੜ੍ਹਦੇ ਹੋ?
ਨਾਈਨਥ 'ਚ।
ਨਾਈਨਥ ਦੇ ਵਿੱਚ ਪੜ੍ਹਦੇ ਹੋ। ਤਾਂ ਕੀ ਦੇਖਿਆ ਇੱਥੇ?
ਹਾਂਜੀ। ਇੱਥੇ ਬਹੁਤ ਗਲਤ ਹੋ ਰਿਹਾ ਕਿਸਾਨਾਂ ਨਾਲ ਕਿ ਇੱਥੇ ਕਿਸਾਨ ਸ਼ਾਂਤ ਬੈਠੇ ਨੇ, ਫਿਰ ਵੀ ਸਰਕਾਰਾਂ ਗਲਤ ਕਰ ਰਹੀਆਂ ਨੇ ਇੱਥੇ।
ਤਾਂ ਘਰਦਿਆਂ ਨਾਲ ਆਏ ਹੋ, ਆਪ ਆਏ ਹੋ ਕਹਿ ਕੇ ਵੀ ਜਾ ਕੇ ਆਉਣਾ?
ਹਾਂਜੀ।
ਹਾਂਜੀ।
ਅੱਛਾ, ਤੁਹਾਡੇ ਅ, ਤੁਹਾਡੇ ਘਰਾਂ 'ਚ? ਅੱਛਾ ਅੱਛਾ, ਤੁਹਾਡੀ ਬੇਟੀ ਆ।
ਹਾਂਜੀ ਹਾਂਜੀ ਸਾਡੀ ਮੈਂ ਬੇਟੀ ਹੈ ਸਾਡੀ ਹੈ। ਹਾਂਜੀ।
ਅੱਛਾ, ਬੇਟੇ ਤੇ ਬੇਟੀ ਨੂੰ ਇੱਥੇ ਲੈ ਕੇ ਆਏ ਹੋ andolan,
ਹਾਂਜੀ ਹਾਂਜੀ, ਲੈ ਕੇ ਆਏ ਆ ਜੀ, ਹਾਂਜੀ।
ਦਿਖਾਉਣ ਲਈ ਲੈ ਕੇ ਆਏ ਹੋ ਵੀ ਕਿਸਾਨ ਲੜਦੇ ਕਿਵੇਂ ਨੇ ਸਾਡੇ, ਹਨਾ?
ਕਿਸ ਤਰ੍ਹਾਂ ਨੇ ਉਹ ਵੀ ਦੇਖਣਾ ਚਾਹੀਦਾ ਬੱਚਿਆਂ ਨੂੰ। ਹਾਂਜੀ।
ਬੰਦੇ ਆਏ ਨੇ, ਸਾਡੇ ਨਾਲ ਆਏ ਨੇ ਕਿਸਾਨ ਸਾਰੇ ਬੈਠੇ ਨੇ, ਕੱਲ ਦੇ ਆ ਕੇ ਧਰਨੇ ਤੇ ਬੈਠੇ ਨੇ। ਅਸੀਂ ਲੰਗਰ ਦੀ ਸੇਵਾ ਕਰ ਰਹੀ ਹਾਂ ਗੁਰਦੁਆਰਾ ਸਾਹਿਬ ਖਨੌਰੀ ਤੋਂ, ਕੱਲ ਦਾ ਲੰਗਰ ਪੱਕ ਰਿਹਾ ਹੈ।
ਹਾਂਜੀ, ਅੱਛਾ,
ਅਸੀਂ ਲੰਗਰ ਲੈ ਕੇ ਵੀ ਪਹੁੰਚੇ ਹਾਂ ਤੇ ਅਸੀਂ ਕਿਹਾ ਕਿਸਾਨਾਂ ਦੇ ਨਾਲ ਅਸੀਂ ਵੀ ਮੋਢੇ ਨਾਲ ਮੋਢਾ ਦੇਣਾ ਜਾ ਕੇ ਡਟ ਕੇ। ਹਾਂਜੀ।
ਉਹ ਵੀ ਸਾਡੇ ਵੀਰ ਭਰਾ ਵਾ ਹੈ, ਜਿਹੜੇ ਰਾਤ ਦਿਨ ਵਿਚਾਰੇ ਲੜਾਈਆਂ ਲੜਨ ਦੇ ਆ, ਜ਼ਖਮੀ ਹੋਣ ਦੇ ਆ, ਬਹੁਤ ਬੁਰੀ ਹਾਲਤ ਵਾ ਉਹਨਾਂ ਦੀ, ਸਾਡੇ ਕੋਲ ਵੇਖੀ ਨਹੀਂ ਜਾਂਦੀ ਹੈ।
ਲੰਗਰ, ਹਾਂ
ਇਹਨਾਂ ਨੂੰ ਕੋਈ ਸ਼ਰਮ ਚਾਹੀਦੀ ਆ, ਇਹਨਾਂ ਨੂੰ, ਹਰਿਆਣੇ ਵਾਲਿਆਂ ਨੂੰ, ਖੱਟਰ ਨੂੰ, ਕੋਈ ਮੋਦੀ ਨੂੰ। ਆਪਾਂ ਸਹਿਮਤੀ ਦੇ ਨਾਲ ਡਏ ਆ ਗੱਲਬਾਤ ਕਰਨ ਤੇ ਉਹ ਆਪਾਂ ਨੂੰ ਅ, ਅੱਥਰੂ ਗੈਸ ਤੇ ਕਿਧਰੇ ਗੋਲੇ ਚਲਾਉਂਦੇ ਆ। ਇਹਨਾਂ ਵਾਸਤੇ ਕੰਮ ਚੰਗਾ
ਸਹੀ ਹੈ, ਇਧਰੋਂ
ਕਿਸਾਨ ਕਿਹੜਾ ਗੋਲੀਆਂ ਚਲਾਉਣ ਡਏ ਨੇ?
ਨਹੀਂ ਨਾ। ਹਾਂ, ਆਪਾਂ ਸਹਿਮਤੀ ਦੇ ਨਾਲ ਆਏ ਆ।
ਕਿਸਾਨ ਕਿਹੜਾ ਗੋਲੀਆਂ ਚਲਾਉਣ ਦੇ? ਵਿਚਾਰੇ ਆਏ ਨੇ ਬਿਨਾਂ ਡਾਂਗਾ ਸੋਟਿਆਂ ਤੋਂ ਬਿਨਾਂ ਆਏ ਨੇ। ਇਹ ਗੋਲੀਆਂ ਚਲਾਉਣ ਡਏ ਨੇ, ਗੋਲੇ ਚਲਾਉਣ ਡਏ ਨੇ, ਇਹਨਾਂ ਨੂੰ ਸ਼ਰਮ ਹੀ ਨਹੀਂ ਆਉਂਦੀ ਹੈ ਸਰਕਾਰ ਨੂੰ? ਸ਼ਰਮ ਆਉਣੀ ਚਾਹੀਦੀ ਹੈ।
ਹਾਂ, ਆਪਾਂ ਸਹਿਮਤੀ ਦੇ ਨਾਲ ਕਰੋ।
ਤਾਂ ਬੱਚੇ ਆਏ ਨੇ, ਬੱਚਿਆਂ ਦੇ ਮਨ ਦੇ ਉੱਪਰ ਮੰਨ ਲਓ ਬੱਚੇ ਦੇ ਮਨ ਤੇ ਤਾਂ ਬਹੁਤ ਜ਼ਿਆਦਾ ਅਸਰ ਪੈ ਜਾਂਦਾ। ਇਹ ਮੈਨੂੰ ਲੱਗਦਾ ਬੱਚਿਆਂ ਨੇ ਅੱਜ ਜਿਹੜਾ ਦੇਖ ਲਿਆ ਇਹ ਕਦੇ ਨਹੀਂ ਭੁੱਲਣਗੇ।
ਨਹੀਂ ਨਹੀਂ, ਭੁੱਲਣਗੇ ਨਹੀਂ।
ਕਦੇ ਨਹੀਂ ਭੁੱਲਣਗੇ।
ਇਹ ਇਹ ਤੇ border ਬਣ ਗਿਆ ਪਾਕਿਸਤਾਨ ਵਾਲਾ।
ਤੇ ਇਹਨਾਂ ਦੇ ਜੋ
ਵੇਖੋ, ਪਾਕਿਸਤਾਨ ਵਾਲਾ border ਬਣ ਗਿਆ ਹੈ। ਉਧਰ ਉਹ ਖਲੋਤੇ, ਇੱਧਰ ਆਪਾਂ ਖਲੋਤੇ। ਆਪਾਂ ਸ਼ਾਂਤ ਖਲੋਤੇ, ਉਹ ਗੋਲੀ ਅਮ, ਬਾਰੀ ਚਲਾਉਂਦੇ ਆ।
ਪਾਕਿਸਤਾਨ ਵੱਲੋਂ ਤਾਂ ਕੋਈ ਗੋਲਾ ਵੀ ਨਹੀਂ ਆ ਰਿਹਾ ਹਜੇ, ਇਧਰੋਂ ਤਾਂ ਲਗਾਤਾਰ ਆ ਰਹੇ ਨੇ।
ਹਾਂਜੀ ਹਾਂ, ਜਿੱਧਰੋਂ ਤੇ ਲਗਾਤਾਰ ਆਉਂਦਾ। ਆਪਣੇ ਵੱਲੋਂ ਕੁਛ ਨਹੀਂ ਗਾ ਇਹੋ ਜਿਹਾ ਵੀ ਆਪਾਂ ਲੜਾਈ ਦੇ ਵਿੱਚ ਬੈਠੇ ਆ। ਆਪਾਂ ਆਨੇ ਆ ਵੀ ਸਮਝੌਤਾ ਹੋ ਜੇ ਤੇ ਆਪਾਂ ਗਾਂਹ ਨਿਕਲ ਜਾਈਏ ਤੇ ਵਧੀਏ ਹੈ ਗਾਂਹ ਨਿਕਲ ਕੇ। ਇਹ ਆਪਣੇ ਉੱਤੇ ਵਾਰ ਚਲਾਉਂਦੇ ਆ।
ਹੁਣ ਤਾਂ ਮੰਨ ਲਓ ਹੁਣ ਤਾਂ ਅਦਾਲਤ ਨੇ ਵੀ ਕਹਿ ਦਿੱਤਾ ਵੀ ਇਹਨਾਂ ਨੂੰ ਕਿਸਾਨਾਂ ਨੂੰ ਜਿੱਥੇ ਧਰਨਾ ਦੇਣਾ ਚਾਹੁੰਦੇ ਨੇ ਉੱਥੇ।
ਤੇ ਆਪਣੇ ਹੱਕਾਂ ਵਾਸਤੇ ਆਏ ਨੇ। ਹਾਂਜੀ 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 ਇਹ ਤੇ ਆਪਣੇ ਹੱਕ ਲੈਣ ਬੈਠੇ ਨੇ, ਹੱਕ ਲੈਣ ਚੱਲੇ ਨੇ delhi, ਕਿਉਂ ਨਹੀਂ ਜਾਣ ਦਿੰਦੇ?
ਚੀਜ਼ ਲਿਖੀ ਹੈ ਕਿ ਇਹ ਅਗਾਂਹ ਜਾ ਨਹੀਂ ਸਕਦੇ ਰਸਤੇ 'ਚ? ਦੱਸੋ ਇਹ ਇਹਨਾਂ ਦਾ ਕੀ ਕਾਨੂੰਨ ਹੈ? ਸਰਕਾਰ ਨੇ ਵੀ ਹੁਣ ਤੇ ਆਹ ਦੂਜਾ ਆਖ ਦਿੱਤਾ, ਅਦਾਲਤਾਂ ਨੇ ਵੀ, ਇਹ ਕਿਉਂ ਨਹੀਂ ਸਰਕਾਰ ਜਾਣ ਦਈ? ਸਰਕਾਰ ਦੀ ਮਿਲ ਭਗਤ ਤੇ।
ਹੂੰ ਹੂੰ ਸਹੀ ਹੈ। ਤਾਂ ਬੱਚੇ ਮੰਨ ਲਓ ਕੀ ਸੋਚਦੇ ਹੋ ਇਸ ਚੀਜ਼ ਬਾਰੇ, ਇਸ ਚੀਜ਼ ਬਾਰੇ ਦੇਖ ਕੇ ਕੀ ਸੋਚਦੇ ਹੋ ਤੁਸੀਂ?
ਸਰ ਸਰਕਾਰਾਂ ਨੂੰ ਐਵੇਂ ਨਹੀਂ ਕਰਨਾ ਚਾਹੀਦਾ ਹੈਗਾ ਕਿ ਇਹਨਾਂ ਨੇ ਦੋ ਮੂੰਹੇ ਹੋ ਜਾਂਦੇ ਨੇ ਕਿ ਸਰਕਾਰਾਂ ਜਦੋਂ ਵੋਟ ਲੈਣੀਆਂ ਹੁੰਦੀਆਂ ਨੇ ਉਦੋਂ ਹੋਰ ਹੁੰਦੇ ਨੇ, ਕਿ ਲੋਕਾਂ ਨਾਲ ਉਦੋਂ ਪਿਆਰ ਨਾਲ ਰਹਿੰਦੇ ਨੇ ਅਤੇ ਹੁਣ ਗਲਤ ਕਰ ਰਹੇ ਨੇ ਬਹੁਤ ਕਿਸਾਨਾਂ ਨਾਲ।
ਤਾਂ ਬੱਚਿਆਂ ਨੇ ਤੁਹਾਡਿਆਂ ਨੇ ਦੇਖ ਲਿਆ, ਅੱਖੀਂ ਦੇਖ ਲਿਆ, ਸਾਰੀ ਉਮਰ ਯਾਦ ਰੱਖਣਗੇ।
ਹਾਂਜੀ, ਯਾਦ ਰੱਖਣਗੇ, ਬੱਚਿਆਂ ਨੇ ਦੇਖ ਲਿਆ, ਯਾਦ ਹੀ ਰੱਖਣਾ ਹੈ। ਯਾਦ ਰੱਖਣਾ ਵੀ ਹਾਂ ਵੀ ਆਹ ਕੁਝ ਵੀ ਹੋਇਆ ਤੇ ਅਸੀਂ ਦੇਖਿਆ ਹੈ। ਹਾਂਜੀ।
ਤਾਂ ਦੇਖ ਸਕਦੇ ਹੋ ਤੁਸੀਂ ਬੱਚਿਆਂ ਨੂੰ ਵੀ ਨਾਲ ਲੈ ਕੇ ਬੀਬੀਆਂ ਆਈਆਂ ਨੇ। ਤਾਂ ਇੱਧਰ ਹਾਂਜੀ ਬਾਈ ਜੀ, ਬੀਬੀਆਂ ਵੀ ਨਾਲ ਆ ਗਈਆਂ, ਕਹਿੰਦੀਆਂ ਪ੍ਰਸ਼ਾਦੇ ਬਣਾਉਂਦੇ ਸੀ ਅਸੀਂ, ਅਸੀਂ ਆਪਣੇ ਭਾਈਆਂ ਨਾਲ ਜਾ ਕੇ ਖੜੀਏ ਅਸੀਂ।
ਬਿਲਕੁਲ, ਬਹੁਤ ਬਹੁਤ ਧੰਨਵਾਦ ਹੈ ਮ- ਮਾਤਾਵਾਂ ਦਾ। ਤੇ ਮੈਂ ਤਾਂ ਤੜਕੇ ਕਈ ਵੀ ਪੱਤਰਕਾਰ ਨੂੰ ਕਿਹਾ ਸੀ ਜਾਂ ਸਾਨੂੰ border 'ਚ ਇੱਥੇ border ਦਿੱਤਾ, ਸਾਰਾ ਹੀ border ਦੇ ਦਿਓ, ਸਾਡਾ ਰਾਜ ਹੀ ਵ- ਵੱਖਰਾ ਕਰ ਦਿਓ, ਰਾਜਧਾਨੀ ਦੇ ਦਿਓ, ਸਾਡਾ ਪ੍ਰਧਾਨ ਮੰਤਰੀ ਦਿਓ ਸਾਨੂੰ। ਜੇ ਜੇ ਸਾਨੂੰ ਅ, ਅ, ਲੰਘਣ ਨਹੀਂ ਦੇਣਾ, ਅ- ਆਜ਼ਾਦੀ ਸਾਨੂੰ ਇੱਥੇ ਕਾਹਦੀ ਹੈ ਫਿਰ? ਜਾਂ ਸਾਨੂੰ ਆਜ਼ਾਦ ਕਰੋ ਫਿਰ। ਹਾਂ।
ਹਰ ਕੋਈ ਜਾ ਸਕਦਾ ਆਪਣੀਆਂ ਮੰਗਾਂ ਵਾਸਤੇ, ਹਰ ਕੋਈ ਜਾ ਸਕਦਾ ਹੈ, ਕੋਈ ਵੀ ਆਪਣੀ ਮੰਗ ਰੱਖ ਸਕਦਾ ਹੈ। ਇਹ ਕਿੱਧਰ ਦਾ ਕਾਨੂੰਨ ਹੈ? ਰਸਤੇ ਵਿੱਚ ਗੋਲੀਬਾਰੀ ਤੇ ਕ- ਬਰੂਦ ਸੁੱਟਦੇ ਨੇ, ਅੱਖਾਂ ਦੇ ਵਿੱਚ ਪਾਉਂਦੇ ਨੇ।
ਨਾਲੇ ਅਸੀਂ ਕਿਹੜਾ ਕੋਈ ਨਜਾਇਜ਼ ਫੈਸਲਾ ਲੈਣ ਡਏ ਆ, ਅਸੀਂ ਹੱਕ ਵਾਸਤੇ ਡਏ ਆ ਲੜਨ।
ਕਿਸਾਨ ਐਡੇ ਵਾਧੂ ਕੋ ਨਹੀਂਗੇ।
ਹਾਂਜੀ ਹਾਂਜੀ।
ਤਾਂ ਕੱਲ ਦੇ ਸੈਂਕੜੇ ਜਿਹੜੇ ਕਿਸਾਨ ਨੇ ਜ਼ਖਮੀ ਹੋ ਚੁੱਕੇ ਨੇ, ਲਗਾਤਾਰ ਅਥਰੂ ਗੈਸ ਦੇ ਗੋਲੇ ਨੇ ਜਿਹੜੇ ਕਿਸਾਨਾਂ ਦੇ ਉੱਪਰ ਸਿੱਟੇ ਜਾ ਰਹੇ ਨੇ। ਤੇ ਬੀਬੀਆਂ ਪ੍ਰਸ਼ਾਦੇ ਦੀ ਸੇਵਾ ਕਰਦੀਆਂ ਸੀਗੀਆਂ, ਕਹਿੰਦੀਆਂ ਸਾਨੂੰ ਵੀ ਜਾਣਾ ਚਾਹੀਦਾ, ਤੇ ਪ੍ਰਸ਼ਾਦੇ ਪਕਾਉਂਦੀਆਂ ਪਕਾਉਂਦੀਆਂ ਇੱਥੇ ਆਈਆਂ ਨੇ ਕਿ ਅਸੀਂ ਆਪਣੇ ਬੱਚਿਆਂ ਨੂੰ ਵੀ ਲੈ ਕੇ ਆਈਏ, ਤੇ ਬੱਚੇ ਵੀ ਇੱਥੇ ਆਏ ਨੇ। ਬੱਚਾ ਕਿਹਾ ਜਾਂਦਾ ਕਿ ਬੱਚੇ ਦਾ ਮਨ ਹੈ ਜਿਹੜਾ ਸਲੇਟ ਹੁੰਦਾ, ਤੇ ਇਹਨਾਂ ਬੱਚਿਆਂ ਨੇ ਜਿਹੜਾ ਇੱਥੇ ਦੇਖ ਲਿਆ ਕਿੱਥੇ ਸਾਰੀ ਉਮਰ ਭੁੱਲਣਾ। ਤਾਂ ਕੀ ਲੀਡਰ ਜਵਾਬ ਦੇਣਗੇ? ਕੀ ਅਗਲਾ ਸਾਡਾ ਪੀੜ੍ਹੀ ਹੈ ਜਿਹੜੀ ਉਸ ਦੇ ਮਨ ਦੇ ਉੱਪਰ ਕੀ ਤੁਸੀਂ ਉੱਕਰ ਰਹੇ ਹੋ? ਇਹ ਬੱਚੇ ਦੇਖ ਰਹੇ ਨੇ, ਸਾਰੀ ਉਮਰ ਨਹੀਂ ਇਹ ਭੁੱਲਦੇ। ਤਾਂ ਲੋੜ ਹੈ ਕਿਤੇ ਨਾ ਕਿਤੇ ਜਿਹੜੇ ਤਖਤਾਂ ਤੇ ਬੈਠੇ ਨੇ ਲੀਡਰ, ਇਹਨਾਂ ਲੋਕਾਂ ਨੇ ਤੁਹਾਨੂੰ ਕੁਰਸੀਆਂ ਦਿੱਤੀਆਂ ਨੇ, ਇਹਨਾਂ ਲੋਕਾਂ ਨੇ ਤੁਹਾਨੂੰ ਇੱਥੇ ਬੈਠਣ ਜੋਗੇ ਕੀਤਾ, ਤਾਂ ਇਹਨਾਂ ਲੋਕਾਂ ਤੇ ਹੀ ਅੱਜ ਗੋਲੇ ਦਾਗ ਰਹੇ ਹੋ। ਤਾਂ ਲੋੜ ਹੈ ਕਿਤੇ ਨਾ ਕਿਤੇ ਸੋਚਣ ਦੀ। ਕੈਮਰਾ ਪਰਸਨ ਦਵਿੰਦਰ ਦੇ ਨਾਲ ਮੈਂ Rajveer Singh, pro Punjab T V, Khanauri.